ਦੇਖੋ, ਜਿਹੜੀ ਭਰਤੀ ਹੋਈ ਹੈ 1,35,000 ਦੀ ਭਰਤੀ ਹੋਈ ਹੈ।
ਦੇਖੋ, ਅੱਜ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਵੱਲੋਂ ਔਰ ਉਹਨਾਂ ਦੀ ਸਮੁੱਚੀ ਟੀਮ ਔਰ ਸਾਰੇ ਜ਼ਿਲ੍ਹੇ ਦੀ ਭਰਤੀ ਹੈ ਜਿਹੜੀ ਤਕਰੀਬਨ 1,03,500 ਦੀ ਭਰਤੀ ਉਹਨਾਂ ਨੇ ਭਰਤੀ ਕਮੇਟੀ ਨੂੰ ਸੌਂਪੀ ਹੈ। ਤੇ ਮੈਂ ਜਿੱਥੇ ਉਹਨਾਂ ਨੂੰ ਔਰ ਉਹਨਾਂ ਦੀ ਸਮੁੱਚੀ ਟੀਮ ਨੂੰ ਲੱਖ ਲੱਖ ਵਧਾਈ ਦਿੰਦਾ।
ਮੇਰਾ ਖਿਆਲ ਹੈ ਵੀ ਅੱਜ ਤੱਕ ਰਿਕਾਰਡ ਹੋਣਾ ਕਿ ਜਿਹੜੇ ਬੰਦੇ ਨੇ ਕਿਹਾ ਹੋਣਾ ਕਿ ਮੈਂ ਆਪਣੇ ਕਿਰੇ ਤੋਂ ਮੁੱਕਰਦਾ ਨਹੀਂ ਹਾਂ, ਮੈਨੂੰ ਫਾਂਸੀ ਲਾ ਦਿਓ। ਨਹੀਂ, ਅੱਜ ਤੱਕ ਮੇਰਾ ਖਿਆਲ ਵੀ ਗਲਤੀ ਕਰ ਬੈਠਦਾ ਬੰਦਾ, ਪਰ ਬਾਅਦ ਦੇ ਵਿੱਚ ਕਹਿੰਦਾ ਜੀ ਨਾ ਮੈਨੂੰ ਹੁਣ ਮਾਫੀ ਦੇ ਦਿਓ, ਗਲਤੀ ਹੋ ਗਈ, ਮੈਨੂੰ ਪਤਾ ਨਹੀਂ ਸੀ। ਇੱਕੋ ਇੱਕ ਹੈ ਉਹ ਸਾਡੀ ਬੇਟੀ ਨੂੰ ਵੀ ਮੇਰਾ ਖਿਆਲ 40-42 ਹਜ਼ਾਰ ਵੋਟ ਵੀ ਪਾਰਲੀਮੈਂਟ। ਇਹ ਕਾਰਨ ਕੀ ਹੈ? ਮਾਨ ਸਾਹਿਬ ਖੜੇ ਹੋਏ ਸੰਗਰੂਰ ਤੋਂ, ਸਾਡੀ ਗੱਲ ਚੱਲੀ ਕਿ ਵੀ ਉਹਨਾਂ ਤੋਂ ਸਪੋਰਟ ਲੈ ਲਈਏ ਜਾਂ ਸਪੋਰਟ ਦੇ ਦਈਏ। ਮੈਂ ਗਾਰੰਟੀ ਕਰਦਾ ਜੇ ਆਪਾਂ ਸਪੋਰਟ ਕਰ ਦਿੰਦੇ ਮਾਨ ਸਾਹਿਬ ਜਿੱਤ ਨਹੀਂ ਸੀ ਸਕਦੇ ਉੱਥੋਂ, ਆਪ ਨੇ ਜਿੱਤ ਜਾਣਾ ਸੀ।
ਰੱਖੜਾ ਸਾਹਿਬ ਦੀ ਰਹਿਨਮਾਈ ਹੇਠ ਅਸੀਂ ਬਹੁਤ ਵੱਡੀ ਮਾਤਰਾ ਦੇ ਵਿੱਚ ਕਾਪੀਆਂ ਉਹਨਾਂ ਨੂੰ ਸੌਂਪੀਆਂ ਨੇ ਭਰਤੀ ਵਾਲੀਆਂ। ਬਹੁਤ ਵੱਡੀ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਭਰਤੀ ਹੈ ਜਿਹੜੀ ਹੋ ਰਹੀ ਹੈ। ਇਸ ਕਰਕੇ ਹਰ ਇੱਕ ਆਪਣਾ ਇਸ ਨੂੰ ਜਿਸ ਤਰ੍ਹਾਂ ਆਪਾਂ ਗੁਰੂ ਸਾਹਿਬ ਦਾ ਹੁਕਮ ਮੰਨਦੇ ਹਾਂ ਨਾ, ਉਸ ਤਰ੍ਹਾਂ ਮੰਨਦੇ ਹੋਏ ਹਰੇਕ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਪੂਰਾ ਕੋਸ਼ਿਸ਼ ਕਰ ਰਿਹਾ ਮੈਂ ਵੱਧ ਤੋਂ ਵੱਧ ਭਰਤੀ ਕਰਾਂ।
ਇੰਨਾ ਉਤਸ਼ਾਹ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਦੇਖਦੇ ਹੋਏ ਲੋਕ ਇੰਨੇ ਖੁਸ਼ ਨੇ ਕਿ ਅਕਾਲੀ ਦਲ ਅਸਲ ਤੇ ਸੱਚਾ ਸੁੱਚਾ ਇਹ ਬਣੂਗਾ। ਇਸ ਵਾਸਤੇ ਭਰਤੀ ਦੀ ਮੁਹਿੰਮ ਜਿਹੜੀ ਬਹੁਤ ਤੇਜ਼ੀ ਤੇ ਮਾਣ ਤੇ ਸਤਿਕਾਰ ਨਾਲ ਭਰੀ ਗਈ ਹੈ।
ਅਕਾਲੀ ਦਲ ਇੱਕ ਸੋਚ ਹੈ, ਇੱਕ ਸੋਚ ਹੈ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਵਿੱਚ ਕੰਮ ਕਰਦੀ ਹੈ। ਇਹਦੇ ਵਿੱਚ ਤੁਸੀਂ ਤਗੜੇ ਹੋ ਕੇ ਨਿਕਲੋਗੇ, ਕਿਉਂਕਿ ਹੋਰ ਵੀ ਜਿਹੜੀਆਂ ਵੱਖਰੋ ਵੱਖਰੀਆਂ ਜਥੇਬੰਦੀਆਂ ਕੰਮ ਕਰਦੀਆਂ ਸੀ, ਨਿਸ਼ਾਨਾ ਇੱਕੋ ਸੀ, ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹਾਸਲ ਕਰਨਾ। ਉਹਨਾਂ ਸਾਰਿਆਂ ਨੇ ਰਲ ਕੇ ਭਰਤੀ ਕੀਤੀ ਹੈ ਇਸ ਪੰਜ ਮੈਂਬਰੀ ਕਮੇਟੀ ਦੇ ਵਿੱਚ।
ਭਰਤੀ ਦਾ ਸਮਾਂ ਤਾਂ ਮੇਰੇ ਖਿਆਲ ਦੇਣਗੇ ਜੀ, ਬਾਕੀ ਅੱਜ ਅਨਾਉਂਸ ਕਰ ਦੇਣਗੇ ਉਹ। ਪਰ ਜਿਹੜੀਆਂ ਕਾਪੀਆਂ ਭਰ ਕੇ ਆ ਗਈਆਂ, ਜਿਵੇਂ ਸਾਡੇ ਕੋਲ ਅੱਜ ਆ ਗਈਆਂ 30,000 ਕਾਪੀਆਂ ਆ ਗਈਆਂ, ਤੇ ਉਹ ਉਹਨਾਂ ਦਾ ਸਮਾਂ ਹੈਗੇ ਆ, ਉਹ ਤਾਂ ਅਸੀਂ ਕੱਲ੍ਹ ਨੂੰ ਜਮ੍ਹਾਂ ਕਰਾ ਦਾਂਗੇ।
ਕਿ ਜਿਹੜੀਆਂ ਧਿਰਾਂ ਇਹ ਰੌਲਾ ਪਾਉਂਦੀਆਂ ਸੀ, ਪਹਿਲਾਂ ਇਹ ਰੌਲਾ ਪਾਇਆ ਕਿ 7 ਮੈਂਬਰੀ ਕਮੇਟੀ ਭਰਤੀ ਕਰ ਨਹੀਂ ਸਕਦੀ। ਜਦ ਭਰਤੀ ਜਥੇਦਾਰ ਸਾਹਿਬ ਨੇ ਹੁਕਮ ਕਰਤਾ ਕਿ 5 ਮੈਂਬਰ, 2 ਮੈਂਬਰ ਛੱਡ ਕੇ ਚਲੇ ਗਏ ਕਿ ਤੁਸੀਂ ਭਰਤੀ ਕਰੋ। ਇਹਨਾਂ ਨੇ ਹਿੰਮਤ ਕੀਤੀ, ਅਕਾਲ ਤਖਤ ਸਾਹਿਬ ਤੇ ਅਰਦਾਸ ਕੀਤੀ, ਅਰਦਾਸ ਕਰਕੇ ਭਰਤੀ ਸ਼ੁਰੂ ਕੀਤੀ। ਤਾਂ ਜਦੋਂ ਸ਼ੁਰੂ ਕਰਨ ਲੱਗੇ ਫਿਰ ਕਹਿੰਦੇ ਭਰਤੀ ਹੋ ਹੀ ਨਹੀਂ ਸਕਣੀ, ਇਹ ਕਿੱਥੇ ਜਾਣਗੇ, ਭਰਤੀ ਲੈ ਕਿੱਥੇ ਜਾਣਗੇ, ਭਰਤੀ ਕੌਣ ਕਰੂਗਾ, ਇਹਨਾਂ ਕੋਲ ਵਰਕਰ ਨਹੀਂ ਹੈਗੇ, ਸਾਡੇ ਕੋਲ ਜਥੇਬੰਦੀ ਹੈ।
ਸਾਨੂੰ ਇਸ ਗੱਲ ਦਾ ਮਾਣ ਹੈ ਰੱਖੜਾ ਸਾਹਿਬ ਤੇ ਪੂਰੇ ਸਾਡੇ ਵਰਕਰ, ਜ਼ਿਲ੍ਹਾ ਦੇ ਜਿੰਨੇ ਵੀ ਸਾਰੇ ਆਗੂ ਨੇ, ਤੇ ਅਸੀਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਰੇ ਪੰਜਾਬ 'ਚ ਸਭ ਤੋਂ ਵੱਧ ਜਿਹੜੀ ਉਹ ਇੰਡੀਵਿਜੂਅਲ ਭਰਤੀ ਹੈ, ਉਹ ਸਰਦਾਰ ਰੱਖੜਾ ਸਾਹਿਬ ਦੀ ਹੋਊਗੀ।
ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਭਰਤੀ ਹੈ ਇਹ, ਪੰਜ ਮੈਂਬਰੀ ਕਮੇਟੀ ਹੈ, ਇਮਾਨਦਾਰੀ ਤੇ ਦਿਆਨਤਦਾਰੀ ਨਾਲ ਕੰਮ ਕਰਦੀ ਹੈ। ਆਪਾਂ ਸਾਰੇ ਜਾਣੇ ਜ਼ੋਰ ਲਾ ਕੇ ਇਹਦਾ ਸਹਿਯੋਗ ਦਈਏ।
ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਕਿ ਪੁੱਛੋ ਹੀ ਕੋਈ ਨਾ, ਬਲਕਿ ਹੋਰ ਵੀ ਹੋਰ ਲੋਕ ਮੰਗਦੇ ਨੇ ਕਾਪੀਆਂ ਲਿਆਓ ਭਰ ਦਈਏ।
ਸਰਦਾਰ ਸੁਰਜੀਤ ਸਿੰਘ ਰੱਖੜਾ ਜੀ ਨੇ ਸਾਡੇ ਇਲਾਕੇ ਦਾ ਜਦੋਂ ਮੰਤਰੀ ਸੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਜੋ ਵਿਕਾਸ ਕੀਤਾ, ਮੁੜ ਕੇ 5 ਸਾਲਾਂ 'ਚ ਨਾ ਕਾਂਗਰਸ ਤੋਂ ਹੋਇਆ ਨਾ ਝਾੜੂ ਤੋਂ।
ਉਹ ਜਿਹੜੀ ਭਰਤੀ ਹੋਈ ਹੈ, 1,35,000 ਦੀ ਭਰਤੀ ਹੋਈ ਹੈ ਤੇ ਹਾਲੇ ਤੱਕ ਹੋਰ ਬਹੁਤ ਕਾਪੀ ਪਈਆਂ ਜਿਹੜੀਆਂ ਅੱਜ ਆਈਆਂ ਨੇ। ਅੱਜ ਵੀ ਹਜ਼ਾਰਾਂ ਦੀ ਤਾਦਾਦ ਦੀ ਕਾਪੀ ਆਈ ਹੈ, ਪਰ ਉਹ ਅਸੀਂ ਫਿਰ ਕਹਿ ਵੀ ਅਗਲੇ ਸੈਗਮੈਂਟ ਦੇ ਵਿੱਚ ਅਸੀਂ ਜਮ੍ਹਾਂ ਕਰਾਵਾਂਗੇ। ਆਹ ਭਰਤੀ ਦਾ ਸਮਾਂ ਤਾਂ ਮੇਰੇ ਖਿਆਲ ਦੇਣਗੇ ਜੀ, ਬਾਕੀ ਅੱਜ ਅਨਾਉਂਸ ਕਰ ਦੇਣਗੇ ਉਹ, ਪਰ ਜਿਹੜੀਆਂ ਕਾਪੀਆਂ ਭਰ ਕੇ ਆ ਗਈਆਂ, ਜਿਵੇਂ ਸਾਡੇ ਕੋਲ ਅੱਜ ਆ ਗਈਆਂ, 30,000 ਕਾਪੀਆਂ ਆ ਗਈਆਂ, ਤੇ ਉਹ ਉਹਨਾਂ ਦਾ ਸਮਾਂ ਹੈਗਾ ਹੀ ਆ, ਉਹ ਤਾਂ ਅਸੀਂ ਕੱਲ੍ਹ ਨੂੰ ਜਮ੍ਹਾਂ ਕਰਾ ਦਾਂਗੇ। ਬਹੁਤ ਵਧੀਆ ਰਿਸਪੌਂਸ ਹੈ। ਜੇ ਮੇਰੇ ਕੋਲ ਲੱਖਾਂ ਦੀ ਤਾਦਾਦ ਆ ਸਕਦਾ ਤਾਂ ਸਾਰੇ ਪੰਜਾਬ ਦੇ ਵਿੱਚ ਇਹ ਰਿਸਪੌਂਸ। ਮੈਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੀ ਭਰਤੀ ਹੈ ਇਹ, ਪੰਜ ਮੈਂਬਰੀ ਕਮੇਟੀ ਹੈ, ਇਮਾਨਦਾਰੀ ਤੇ ਦਿਆਨਤਦਾਰੀ ਨਾਲ ਕੰਮ ਕਰਦੀ ਹੈ। ਆਪਾਂ ਸਾਰੇ ਜਾਣੇ ਜ਼ੋਰ ਲਾ ਕੇ ਇਹਦਾ ਸਹਿਯੋਗ ਦਈਏ। ਲੋਕ ਤਾਂ ਬਹੁਤ ਖੁਸ਼ੀ, ਤੁਸੀਂ ਦੇਖਿਆ ਹੀ ਹੈ, ਬਹੁਤ ਖੁਸ਼ੀ ਕਿ ਤੁਸੀਂ ਸਹੀ ਸਟੈਪ ਚੁੱਕਿਆ, ਚੰਗੇ ਪਾਸੇ ਲੱਗੇ ਹੋ, ਪਰ ਹੁਣ ਲੱਗੇ ਰਹੇ ਹੋ, ਇਹ ਨਾ ਹੋਵੇ ਪੁੱਠੇ ਨਾ ਮੁੜ ਕੇ।
ਦੇਖੋ, ਅੱਜ ਸਰਦਾਰ ਸੁਰਜੀਤ ਸਿੰਘ ਜੀ ਰੱਖੜਾ ਵੱਲੋਂ ਔਰ ਉਹਨਾਂ ਦੀ ਸਮੁੱਚੀ ਟੀਮ ਔਰ ਸਾਰੇ ਜ਼ਿਲ੍ਹੇ ਦੀ ਭਰਤੀ ਹੈ ਜਿਹੜੀ, ਤਕਰੀਬਨ 1,03,500 ਦੀ ਭਰਤੀ ਉਹਨਾਂ ਨੇ ਭਰਤੀ ਕਮੇਟੀ ਨੂੰ ਸੌਂਪੀ ਹੈ। ਸੋ ਮੈਂ ਜਿੱਥੇ ਉਹਨਾਂ ਨੂੰ ਔਰ ਉਹਨਾਂ ਦੀ ਸਮੁੱਚੀ ਟੀਮ ਨੂੰ ਲੱਖ ਲੱਖ ਵਧਾਈ ਦਿੰਦਾ ਕਿ ਇਹ ਉਤਸ਼ਾਹ ਜਿਹੜਾ ਜਿੱਥੇ ਆਗੂ ਵਰਕਰਾਂ ਦੀ ਮਿਹਨਤ ਹੁੰਦੀ ਹੈ, ਉਸ ਦੇ ਨਾਲ ਨਾਲ ਸਭ ਨਾਲੋਂ ਵੱਡਾ ਆਸ਼ੀਰਵਾਦ ਹੈ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦਾ। ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਕਾਰਨ ਇਹ ਸੰਗਤ 'ਚ ਦੁਬਾਰਾ ਮਾਹੌਲ ਬਣਿਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਹੈ ਜਿਹੜੀ, ਜੋ ਹੁਕਮ ਹੋਏ ਨੇ ਉੱਥੋਂ, ਉਹਨੂੰ ਆਪਾਂ ਕਿਵੇਂ ਕਰ ਸਕਦੇ ਹਾਂ। ਇੱਕ ਪੰਥ ਪ੍ਰਧਾਨ ਆਪਣੇ ਰਸਤੇ ਤੋਂ ਉਖੜ ਗਈ ਸੀ, ਉਹਨੂੰ ਕਿਵੇਂ ਦੁਬਾਰਾ ਲੀਹਾਂ ਤੇ ਖੜੀ ਕਰਨਾ, ਇਸ ਕਰਾਂਗਾ ਔਰ ਰੱਖੜਾ ਸਾਹਿਬ ਦਾ ਵਿਸ਼ੇਸ਼ ਤੌਰ ਤੇ ਤਹਿ ਦਿਲੋਂ ਧੰਨਵਾਦ। ਦੇਖੋ, ਅੱਜ ਹੁਣ ਮੈਂ ਪਟਿਆਲੇ ਵੀ ਜਾ ਕੇ ਆਇਆ, ਉੱਥੇ ਵੀ ਸੌਂਪੀ ਹੈ, ਇੱਥੇ ਵੀ ਸੌਂਪੀ ਹੈ, ਸਾਰੇ ਪ੍ਰੋਗਰਾਮ ਚੱਲ ਰਹੇ ਨੇ, ਸਾਰੇ ਲੱਗੇ ਹੋਏ ਨੇ। ਸ਼ਾਮ ਤੱਕ ਸਾਡੇ ਕੋਲੇ ਐਗਜ਼ੈਕਟ ਅੰਕੜੇ ਨੇ ਜਿਹੜੇ ਉਹ ਆ ਜਾਣਗੇ, ਕਿਉਂਕਿ ਅੱਜ ਲਾਸਟ ਡੇਟ ਆ ਔਰ ਅੱਜ ਸਵੇਰ ਸਾਰੀ ਤਕਰੀਬਨ ਭਰਤੀ ਮੁਕੰਮਲ ਹੋ ਗਈ।
ਮੈਕਸੀਮਮ ਕਿੰਨੇ ਕੁ ਲੋਕਾਂ ਨੇ ਭਰਤੀ?
ਅਸੀਂ ਤਕਰੀਬਨ 27-28 ਲੱਖ ਦੀਆਂ ਕਾਪੀਆਂ ਵੰਡੀਆਂ ਸੀ ਜੀ। ਵਾਪਸੀ ਤੇ ਹੁਣ ਐਗਜ਼ੈਕਟ ਫਿਗਰ ਅਸੀਂ ਅਨਾਉਂਸ ਕਰ ਸਕਦੇ ਹਾਂ।
ਅੱਜ ਰੱਖੜਾ ਸਾਹਿਬ ਦੇ ਨਿਵਾਸ ਤੇ ਇੱਥੇ ਸਾਡੇ ਪੰਜ ਮੈਂਬਰੀ ਕਮੇਟੀ ਦੇ ਜੋ ਸੀਨੀਅਰ ਆਗੂ ਨੇ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਮੈਂਬਰੀ ਕਮੇਟੀ ਦੇ ਥਾਪੇ ਗਏ ਨੇ, ਉਹ ਅੱਜ ਉਰੇ ਪਹੁੰਚੇ ਸੀ ਤੇ ਰੱਖੜਾ ਸਾਹਿਬ ਦੀ ਰਹਿਨਮਾਈ ਹੇਠ ਅਸੀਂ ਬਹੁਤ ਵੱਡੀ ਮਾਤਰਾ ਦੇ ਵਿੱਚ ਕਾਪੀਆਂ ਉਹਨਾਂ ਨੂੰ ਸੌਂਪੀਆਂ ਨੇ ਭਰਤੀ ਵਾਲੀਆਂ। ਬਹੁਤ ਵੱਡੀ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਭਰਤੀ ਹੈ ਜਿਹੜੀ ਹੋ ਰਹੀ ਹੈ। ਇਸ ਕਰਕੇ ਹਰ ਇੱਕ ਆਪਣਾ ਇਸ ਨੂੰ ਜਿਸ ਤਰ੍ਹਾਂ ਆਪਾਂ ਗੁਰੂ ਸਾਹਿਬ ਦਾ ਹੁਕਮ ਮੰਨਦੇ ਹਾਂ ਨਾ, ਉਸ ਤਰ੍ਹਾਂ ਮੰਨਦੇ ਹੋਏ ਹਰੇਕ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਪੂਰਾ ਕੋਸ਼ਿਸ਼ ਕਰ ਰਿਹਾ ਮੈਂ ਵੱਧ ਤੋਂ ਵੱਧ ਭਰਤੀ ਕਰਾਂ। ਸੋ ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਇਹ ਰਿਕਾਰਡ ਹੋਊਗਾ ਵੀ ਸਭ ਤੋਂ ਵੱਧ ਇੱਥੋਂ ਭਰਤੀ ਹੋਏਗੀ ਜ਼ਿਲ੍ਹੇ ਪਟਿਆਲੇ ਦੇ ਵਿੱਚੋਂ। ਜਿਸ ਤਰ੍ਹਾਂ ਹਰ ਇੱਕ ਇਨਸਾਨ ਇਹੀ ਸੋਚ ਰਿਹਾ, ਮੈਂ ਆਪਣੇ ਮੁਹੱਲੇ ਦੇ ਵਿੱਚੋਂ, ਆਪਣੇ ਸ਼ਹਿਰ ਦੇ ਵਿੱਚੋਂ, ਆਪਣੇ ਪਿੰਡ ਦੇ ਵਿੱਚੋਂ, ਸਾਰੇ ਕਿਤੇ ਵਾਰਡਾਂ ਵਿੱਚੋਂ ਵੀ ਮੈਂ ਵੱਧ ਤੋਂ ਵੱਧ ਭਰਤੀ ਕਰਾਂ। ਸੋ ਬੜੇ ਲੋਕਾਂ ਨੇ ਖੁਸ਼ ਹੋ ਕੇ ਭਰਤੀ ਕਰਾਈ ਹੈ। ਔਰ ਜੋ ਇੱਕ ਧੜਾ ਹੈ, ਜੋ ਬਾਦਲ ਧੜਾ, ਲੋਕਾਂ ਨੇ ਉਹਨਾਂ ਨੂੰ ਨਕਾਰਤਾ। ਉਹ ਹੁਣ ਇਹੀ ਸੋਚਦੇ ਨੇ ਵੀ ਜਿਹੜਾ ਆਪਣਾ ਅਕਾਲ ਤਖਤ ਸਾਹਿਬ ਵੱਲੋਂ ਆਪਣਾ ਪੰਜ ਸਿੰਘ ਸਾਹਿਬਾਂ ਵੱਲੋਂ ਹੁਕਮ ਹੋਇਆ ਸੀ ਵੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਵਾਸਤੇ ਨਵੀਂ ਲੀਡਰਸ਼ਿਪ, ਸੋ ਉਹ ਪੰਜ ਮੈਂਬਰੀ ਕਮੇਟੀ ਨੇ ਹੁਣ ਨਵੀਂ ਲੀਡਰਸ਼ਿਪ, ਇਹ ਜਿਹੜੀ ਭਰਤੀ ਹੈ 30 ਜੂਨ ਅੱਜ ਕੰਪਲੀਟ ਹੋਊਗੀ, ਸਾਰਿਆਂ ਨੇ ਦੇਤੀਆਂ। ਇਹ ਹੁਣ ਆਪਣੀ ਨਵੀਂ ਟੀਮ ਇਹ ਉਹਦੇ ਵਿੱਚ ਸੌਂਪ ਕੇ ਸਾਨੂੰ ਦੇਣਗੇ ਤੇ ਅਕਾਲੀ ਦਲ ਉਸ ਦੇ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੂਗਾ। ਜਿਸ ਤਰ੍ਹਾਂ ਅਕਾਲੀ ਦਲ ਦਾ ਪਹਿਲਾਂ ਇਤਿਹਾਸ ਰਿਹਾ, ਉਸੇ ਤਰ੍ਹਾਂ ਉਸ ਦੇ ਤਹਿਤ ਅਕਾਲੀ ਦਲ ਦੀ ਮਜ਼ਬੂਤੀ ਵਾਸਤੇ ਇਹ ਪੰਜ ਮੈਂਬਰੀ ਕਮੇਟੀ ਨੇ ਇਹਨਾਂ ਨੂੰ ਟੀਮ ਤਿਆਰ ਕਰਕੇ ਦੇਣੀ ਹੈ। ਔਰ ਜੋ ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਬਣੇ ਨੇ, ਉਹ ਅਕਾਲ ਤਖਤ ਤੋਂ ਭਗੌੜੇ ਨੇ, ਭਗੌੜਿਆਂ ਦੀ ਪਾਰਟੀ ਹੈ। ਇਸ ਕਰਕੇ ਉਹਨਾਂ ਨੂੰ ਲੋਕ ਅੱਜ ਵੀ ਨਹੀਂ ਐ ਕੋਈ ਹੁੰਗਾਰਾ ਦਿੰਦੇ, ਕਿਉਂ ਆਪਾਂ ਹੁਣ ਲੁਧਿਆਣਾ ਉਪ ਚੋਣ ਦੇ ਵਿੱਚ ਦੇਖ ਲਿਆ, ਉੱਥੇ ਵੀ ਉਹਨਾਂ ਨੇ ਉਹਨਾਂ ਨੂੰ ਨਕਾਰਤਾ। ਸੋ ਉਹਨਾਂ ਨੂੰ ਵੈਸੇ ਹੀ ਅਕਾਲੀ ਦਲ ਦੇ ਵਡੇਰੇ ਹਿੱਤਾਂ ਨੂੰ ਦੇਖਦੇ ਹੋਏ ਉਹਨਾਂ ਨੂੰ ਆਪਣੇ ਆਪ ਹੀ ਪਿੱਛੇ ਹਟ ਜਾਣਾ ਚਾਹੀਦਾ ਹੈ। ਇੱਦਾਂ ਜੇ ਗੁਰੂ ਤੋਂ ਬੇਮੁਖ ਹੋਣਗੇ, ਪਤਾ ਨਹੀਂ ਗੁਰੂ ਕਿੱਥੇ ਕਿੱਥੇ ਮਾਰਦਾ ਵਗਾ ਕੇ, ਪਤਾ ਨਹੀਂ ਲੱਗਦਾ। ਸੋ ਮੈਂ ਇਹੀ ਕਹੂੰਗਾ, ਪਰਮਾਤਮਾ ਵਾਹਿਗੁਰੂ ਨੂੰ ਸਦਬੁੱਧੀ ਦੇਵੇ, ਉਹ ਆਪਣੇ ਆਪ ਪਿੱਛੇ ਹਟ ਜਾਣਾ ਤੇ ਅਕਾਲੀ ਦਲ ਦੀ ਜਿਹੜੀ ਜੋ ਵਰਕਰਾਂ ਦੀ ਥੱਲੋਂ ਤੋਂ ਲੈ ਕੇ ਉੱਪਰ ਤੱਕ ਜੋ ਸੋਚ ਹੈ, ਉਸ ਨੂੰ ਵਧਾਉਂਦੇ ਹੋਏ ਔਰ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਬਣ ਕੇ ਨਵੀਂ ਉੱਭਰੇ ਔਰ ਸਾਰੇ ਜਿਹੜੇ ਪੰਥਕ ਪਾਰਟੀ ਆ, ਸਾਰੀਆਂ ਧਿਰਾਂ ਨੂੰ ਨਾਲ ਲੈ ਕੇ ਚੱਲੇ ਤੇ ਸਮਾਜ ਦੇ ਵਿੱਚ ਆਪਣਾ ਅਕਾਲੀ ਦਲ ਦਾ ਫੇਰ ਝੰਡਾ ਬੁਲੰਦ ਹੋਵੇ। ਤੇ ਇਸੇ ਤਹਿਤ ਅਸੀਂ ਸਾਰਿਆਂ ਦੀ ਇਹੀ ਉਮੀਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਸੁਰਜੀਤ ਸਿੰਘ ਰੱਖੜਾ, ਹਲਕਾ ਇੰਚਾਰਜ ਸਮਾਣਾ ਤੇ ਪੰਜ ਮੈਂਬਰੀ ਕਮੇਟੀ ਸਰਦਾਰ ਇਕਬਾਲ ਸਿੰਘ ਝੁੰਦਾ ਦੀ ਅਗਵਾਈ ਹੇਠ ਜੋ ਰੱਖੜਾ ਸਾਹਿਬ ਨੇ ਸਾਨੂੰ ਸਮਾਣਾ ਸ਼ਹਿਰ ਦੇ ਵਿੱਚ ਕਾਪੀਆਂ ਭਰਨ ਦਾ ਜ਼ਿੰਮਾ ਦਿੱਤਾ ਸੀ, ਉਹ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਸੀ, 65 ਬੰਦਿਆਂ ਨੂੰ ਅਸੀਂ 65 ਕਾਪੀਆਂ ਦਿੱਤੀਆਂ, ਸਾਡੀਆਂ ਇੱਕ ਹਫ਼ਤੇ ਦੇ ਅੰਦਰ ਭਰ ਕੇ ਕੰਪਲੀਟ ਕਰਤੀਆਂ, ਮੋਬਾਈਲ ਨੰਬਰ ਵੀ, ਆਧਾਰ ਕਾਰਡ ਨੰਬਰ ਵੀ। ਇੰਨਾ ਉਤਸ਼ਾਹ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਦੇਖਦੇ ਹੋਏ ਲੋਕ ਇੰਨੇ ਖੁਸ਼ ਨੇ ਕਿ ਅਕਾਲੀ ਦਲ ਅਸਲ ਤੇ ਸੱਚਾ ਸੁੱਚਾ ਇਹ ਬਣੂਗਾ। ਇਸ ਵਾਸਤੇ ਭਰਤੀ ਦੀ ਮੁਹਿੰਮ ਆ ਜਿਹੜੀ ਬਹੁਤ ਤੇਜ਼ੀ ਤੇ ਮਾਣ ਤੇ ਸਤਿਕਾਰ ਨਾਲ ਭਰੀ ਗਈ ਹੈ। ਮੈਂ ਰੱਖੜਾ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇਹ ਕੰਮ ਸੌਂਪਿਆ ਅਤੇ ਸ਼੍ਰੀ ਅਕਾਲ ਤਖਤ ਦਾ ਓਟ ਆਸਰਾ ਲੈ ਕੇ ਉਹ ਕੰਪਲੀਟ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਰਮਾਤਮਾ ਦੀ ਕਿਰਪਾ ਨਾਲ ਜੋ ਪੰਜ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਭਰਤੀ ਕਰਨ ਮੁਹਿੰਮ ਨੂੰ ਜ਼ਿਲ੍ਹਾ ਪਟਿਆਲਾ ਦੇ ਵਿੱਚ, ਜੋ ਕਿ ਜ਼ਿਲ੍ਹਾ ਪਟਿਆਲਾ ਦੇ ਇੰਚਾਰਜ ਸਰਦਾਰ ਇਕਬਾਲ ਸਿੰਘ ਝੁੰਦਾ ਜੀ ਰੱਖੜਾ ਪਿੰਡ ਦੇ ਵਿੱਚ ਰੱਖੜਾ ਕੋਠੀ ਦੇ ਵਿੱਚ ਆਏ ਸਨ ਤੇ ਅੱਜ ਬਹੁਤ ਵੱਡਾ ਸਾਡੇ ਪਟਿਆਲੇ ਜ਼ਿਲ੍ਹੇ ਦੇ ਵਿੱਚੋਂ ਸਾਰੇ ਲੋਕਾਂ ਨੇ ਆ ਕੇ ਜਿੰਨਿਆਂ ਵੀ ਸਹੀ ਤਰੀਕੇ ਨਾਲ ਜੋ ਕੱਲੇ ਕੱਲੇ ਪਰਿਵਾਰਾਂ ਦੇ ਵਿੱਚ ਆਪ ਜਾ ਕੇ ਕੱਲੇ ਕੱਲੇ ਵਰਕਰ ਨੇ, ਕੱਲੇ ਕੱਲੇ ਲੀਡਰ ਨੇ ਜੋ ਪਰਚੀਆਂ ਭਰ ਕੇ ਅੱਜ 1100-1200 ਦੇ ਕਰੀਬ ਕਾਪੀਆਂ ਜੋ ਰੱਖੜਾ ਸਾਹਿਬ ਦੇ ਇੱਥੇ ਉਹਨਾਂ ਨੂੰ ਜਮ੍ਹਾਂ ਕਰਵਾਈਆਂ ਨੇ। ਕੁਛ ਜਿਹੜੀਆਂ ਕਾਪੀਆਂ ਰਹਿੰਦੀਆਂ ਨੇ ਉਹ 2-4 ਦਿਨਾਂ ਦੇ ਵਿੱਚ ਉਹ ਕਰਵਾਈਆਂ ਜਾਣਗੀਆਂ। ਸਾਨੂੰ ਇਸ ਗੱਲ ਦਾ ਮਾਣ ਹੈ ਰੱਖੜਾ ਸਾਹਿਬ ਤੇ ਪੂਰੇ ਸਾਡੇ ਵਰਕਰ, ਜ਼ਿਲ੍ਹਾ ਦੇ ਜਿੰਨੇ ਵੀ ਸਾਰੇ ਆਗੂ ਨੇ, ਤੇ ਅਸੀਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਸਾਰੇ ਪੰਜਾਬ 'ਚ ਸਭ ਤੋਂ ਵੱਧ ਜਿਹੜੀ ਉਹ ਇੰਡੀਵਿਜੂਅਲ ਭਰਤੀ ਹੈ ਉਹ ਸਰਦਾਰ ਰੱਖੜਾ ਸਾਹਿਬ ਦੀ ਹੋਊਗੀ। ਇਹ ਸਾਨੂੰ ਪੂਰਾ ਮਾਣ ਹੈ ਆਪਣੇ ਵਰਕਰਾਂ ਤੇ ਲੀਡਰਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ ਜੀ, ਰਹੀਆਂ ਨੇ, ਬਹੁਤ ਵਧੀਆ ਰਿਹਾ ਹੈ ਔਰ ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ। ਆਪਣੇ ਘਰ ਘਰ ਜਾ ਕੇ ਲੋਕਾਂ ਨੇ ਭਰਤੀ ਕੀਤੀ ਹੈ, ਵਿੱਚ ਟੈਲੀਫੋਨ ਨੰਬਰ, ਵਿੱਚ ਆਧਾਰ ਕਾਰਡ ਨੰਬਰ ਪਾ ਕੇ ਵਧੀਆ ਤਰੀਕੇ ਨਾਲ ਭਰਤੀ ਕੀਤੀ ਹੈ। ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਕਿ ਪੁੱਛੋ ਹੀ ਕੋਈ ਨਾ, ਬਲਕਿ ਹੋਰ ਵੀ ਹੋਰ ਲੋਕ ਮੰਗਦੇ ਨੇ ਕਾਪੀਆਂ ਲਿਆਓ ਭਰ ਦਈਏ, ਤੇ ਹੋਰ ਵੀ ਲੋਕਾਂ ਸਾਹਿਬ ਡਿਊਟੀ ਲਾਉਣਗੇ, ਸਾਨੂੰ ਵੀ ਕਾਪੀਆਂ ਹੋਰ ਭਰਾ ਦਿਓ, ਅਸੀਂ ਹੋਰ ਵੀ ਭਰਾ ਦਿਆਂਗੇ। ਲੋਕ ਝੁੰਦਾ ਸਾਹਿਬ ਤੋਂ ਮੰਗ ਕੀਤੀ ਸਾਰਿਆਂ ਵੀ ਜੇ ਇਹ ਕਦੇ ਤੁਸੀਂ ਪਹਿਲਾਂ ਕਿਤੇ ਚੁੱਕਿਆ ਹੁੰਦਾ ਤੇ ਹੋਰ ਆਪਣੇ ਨਾਲ ਜੁੜ ਜਾਂਦੀ। ਹਾਂ।